ਰਾਜੇ ਸਗਰ ਦਾ ਜੱਗ। ਸ੍ਰੀ ਰਾਮਚੰਦਰ ਜੀ ਨੇ ਵਿਸ਼ਵਾਮਿੱਤਰ ਨੂੰ ਪੁੱਛਿਆ, ਹੇ ਮੁਨੀ ਦੇਵ, ਕਿਰਪਾਲਤਾ ਕਰਕੇ ਇਹ ਦੱਸੀਏ ਕਿ ਮੇਰੇ ਬਜ਼ੁਰਗਾਂ ਨੇ ਕਿਵੇਂ ਜੱਗ ਕੀਤੇ, ਰਾਜੇ ਸਗਰ ਦਾ ਜੱਗ ਕੈਸਾ ਸੀ? ਇਹ ਸੁਣ ਕੇ ਵਿਸ਼ਵਾਮਿੱਤਰ ਜੀ ਰਾਜਾ ਸਗਰ ਦੀ ਕਥਾ ਸੁਣਾਉਣ ਲੱਗੇ। ਹਿਮਾਲਿਆ ਤੇ ਬੰਦੀ ਬੰਦੀਆਚਲ ਪਰਬਤਾਂ ਦੇ ਵਿਚਾਲੇ ਹਰੀ ਭਰੀ ਪਵਿੱਤਰ ਧਰਤੀ ਉੱਤੇ ਰਾਜੇ ਸਗਰ ਨੇ ਜੱਗ ਕਰਾਉਣਾ ਸ਼ੁਰੂ ਕੀਤਾ। ਜੱਗ ਦੀ ਰਾਖੀ ਵਾਸਤੇ ਅੰਸ਼ੁਮਾਨ ਨੂੰ ਖੜ੍ਹਾ ਕੀਤਾ, ਕਿਉਂਕਿ ਇਹ ਸਭ ਤੋਂ ਬਲੀ ਸੀ। ਜੱਗ ਦਾ ਘੋੜਾ ਛੱਡਿਆ ਹੋਇਆ ਸੀ। ਜਿਸ ਦਿਨ ਘੋੜੇ ਨੇ ਵਾਪਸ ਆਉਣਾ ਸੀ, ਉਸ ਦਿਨ ਦੇਵਤਿਆਂ ਦੇ ਆਖੇ ਲੱਗ ਕੇ ਇੰਦਰ ਨੇ ਮਾਇਆਵੀ ਰੂਪ ਧਾਰਨ ਕਰਕੇ ਘੋੜੇ ਨੂੰ ਚੁਰਾ ਚੁਰਾ ਲਿਆ। ਜੱਗ ਕਰਨ ਵਾਲੇ ਬ੍ਰਾਹਮਣਾਂ ਨੂੰ ਜਦੋਂ ਪਤਾ ਲੱਗਾ ਕਿ ਜੱਗ ਦਾ ਘੋੜਾ ਚੋਰੀ ਹੋ ਗਿਆ ਹੈ, ਤਾਂ ਉਹਨਾਂ ਰਾਜੇ ਸਗਰ ਨੂੰ ਆਖਿਆ, ਹੇ ਰਾਜਨ, ਜੱਗ ਘੋੜੇ ਦਾ ਚੋਰੀ ਹੋਣਾ ਜੱਗ ਵਿੱਚ ਮਹਾਨ ਬਿਘਨ ਹੈ। ਇਹ ਬਿਘਨ ਤਦ ਦੂਰ ਹੋ ਸਕਦਾ ਹੈ ਜੋ ਜੇ ਚੋਰ ਨੂੰ ਫੜ ਕੇ ਡੰਨ ਦਿੱਤਾ ਜਾਵੇ। ਜੇ ਜੱਗ ਸੰਪੂਰਨ ਨਾ ਹੋਇਆ ਤਾਂ ਆਪ ਨੂੰ, ਆਪ ਦੇ ਪੁੱਤਾਂ ਦੇ ਤੇ ਪ੍ਰਜਾ ਨੂੰ ਮਹਾਨ ਕਸ਼ਟ ਹੋਵੇਗਾ। ਇਸ ਵਾਸਤੇ ਜਿੰਨੀ ਛੇਤੀ ਹੋਵੇ ਘੋੜੇ ਤੇ ਦੇ ਚੋਰ ਨੂੰ ਮੌਤ ਡੰਨ ਦੇ ਕੇ ਘੋੜੇ ਨੂੰ ਵਾਪਸ ਲਿਆਓ। ਇਹ ਸੁਣ ਕੇ ਰਾਜੇ ਸਗਰ ਨੇ ਆਪਣੇ ਪੁੱਤਰਾਂ ਨੂੰ ਸੱਦਿਆ ਤੇ ਸੱਦ ਕੇ ਹੁਕਮ ਦਿੱਤਾ, ਬੇਟਾ ਜਾਓ, ਘੋੜੇ ਦੇ ਤੇ ਘੋੜੇ ਦੇ ਚੋਰ ਨੂੰ ਮਾਰ ਕੇ ਘੋੜਾ ਵਾਪਸ ਲਿਆਓ। ਜਿੰਨਾ ਚਿਰ ਘੋੜਾ ਨਾ ਮਿਲ ਜਾਵੇ, ਓਨਾ ਚਿਰ ਆਪ ਵੀ ਵਾਪਸ ਨਾ ਆਉਣਾ। ਮੈਂ ਤੁਸਾਂ ਦੇ ਵਾਪਸ ਮੁੜਨ ਤੱਕ ਜੱਗ ਮੰਡਪ ਵਿੱਚ ਹੀ ਬੈਠਾ ਹਾਂ। ਬਾਪ ਦੀ ਆਗਿਆ ਸੁਣ ਕੇ ਸੱਠ ਹਜ਼ਾਰ ਪੁੱਤਰ ਚਾਰੇ ਪਾਸੇ ਘੋੜਾ ਲੱਭਣ ਵਾਸਤੇ ਤੁਰ ਪਿਆ। ਉਹਨਾਂ ਬਲੀ ਰਾਜਕੁਮਾਰਾਂ ਨੇ ਧਰਤੀ ਦਾ ਚੱਪਾ ਚੱਪਾ ਛਾਣ ਮਾਰਿਆ, ਪਰ ਘੋੜਾ ਕਿਤਿਓਂ ਨਾ ਲੱਭਾ। ਜਦੋਂ ਧਰਤੀ ਤੇ ਘੋੜੇ ਦਾ ਦੱਸਿਆ ਤਾਂ ਉਹਨਾਂ ਧਰਤੀ ਤੇ ਘੋੜਾ ਨਾ ਦਿਸਿਆ ਤਾਂ ਉਹਨਾਂ ਧਰਤ ਖੋਦਣੀ ਸ਼ੁਰੂ ਕਰ ਦਿੱਤੀ। ਇਸ ਕ੍ਰੋਧਤਾ ਨਾਲ ਧਰਤ ਖੋਦਣ ਤੇ ਧਰਤ ਨੂੰ ਬਹੁਤ ਕਸ਼ਟ ਹੋਇਆ। ਨਾਗ, ਰਾਖਸ਼ ਤੇ ਹੋਰ ਐਸੇ ਜਾਨਵਰ ਦੁਖੀ ਹੋ ਕੇ ਵਿਰਲਾਪ ਕਰਨ ਲੱਗੇ। ਸੱਠ ਹਜ਼ਾਰ ਯੋਜਨ ਧਰਤੀ ਖੋਦ ਕੇ ਉਹ ਪਤਾਲਪੁਰੀ ਤੱਕ ਪਹੁੰਚ ਗਏ। ਘੋੜਾ ਫਿਰ ਵੀ ਕਿਤੇ ਨਾ ਦਿਸਿਆ। ਪਰਬਤ ਪੁੱਟੇ ਗਏ, ਕਈਆਂ ਰਿਖੀਆਂ ਤੇ ਭਲੇ ਪੁਰਸ਼ਾਂ ਨੂੰ ਮਾਰਿਆ ਗਿਆ ਕਿ ਉਹਨਾਂ ਜੱਗ ਘੋੜੇ ਦੇ ਚੋਰ ਦਾ ਪਤਾ ਕਿਉਂ ਨਹੀਂ ਦਿੱਤਾ। ਮਨੁੱਖ, ਜੀਵ ਜੰਤੂ ਦੁਖੀ ਦੇਖ ਕੇ ਦੇਵਤਿਆਂ ਨੇ ਬ੍ਰਹਮਾ ਕੋਲ ਜਾ ਕੇ ਬੇਨਤੀ ਕੀਤੀ ਕਿ ਉਹ ਸਗਰ ਦੇ ਸੱਠ ਹਜ਼ਾਰ ਪੁੱਤਰਾਂ ਨੂੰ ਪਾਪ ਕਰਨ ਤੋਂ ਰੋਕਣ, ਸਾਰੇ ਜੀਵਾਂ ਦੀ ਰੱਖਿਆ ਕਰਨ। ਉਨਤਾਲੀਵਾਂ ਸਰਗ ਸਮਾਪਤ ਹੋਇਆ।